ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਵਿੱਚ ਸਥਿਤ ਪ੍ਰਾਈਮੋ ਕੈਮੀਕਲ ਕੰਪਨੀ ਦੇ ਗੇਟ ਦੇ ਉੱਤੇ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਕਾਮਿਆਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਦੇ ਚੱਲਦੇ ਹੋਏ ਧਰਨਾ ਦਿੱਤਾ ਅਤੇ ਪ੍ਰਾਈਮੋ ਕੈਮੀਕਲ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਠੇਕੇਦਾਰ ਦੇ ਕੋਲ ਕੰਮ ਕਰਦੇ ਹਨ ਅਤੇ ਹੁਣ ਉਹਨਾਂ ਨੂੰ ਤਿੰਨ ਤੋਂ ਸਾਢੇ ਤਿੰਨ ਮਹੀਨੇ ਦੀ ਸੈਲਰੀ ਨਾ ਮਿਲਣ ਦੇ ਚੱਲਦੇ ਹੋਏ ਉਹਨਾਂ ਦਾ ਪਰਿਵਾਰਿਕ ਹਾਲਾਤ ਕਾਫੀ ਖਰਾਬ ਹੋ ਗਏ ਹਨ, ਜਿਸ ਦੇ ਚੱਲਦੇ ਹੋਏ ਮਜਬੂਰੀ ਦੇ ਵਿੱਚ ਆ ਕੇ ਉਹਨਾਂ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਹੈ। ਜਦੋਂ Punjab Tv Prime ਨੇ ਇਸ ਸਬੰਧ ਦੇ ਵਿੱਚ ਕੰਪਨੀ ਦੇ ਸੀਨੀਅਰ ਮੈਨੇਜਰ ਐਮਪੀਐਸ ਵਾਲੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਰੇ ਵਰਕਰ ਠੇਕੇਦਾਰ ਦੇ ਅੰਡਰ ਕੰਮ ਕਰਦੇ ਸਨ ਅਤੇ ਠੇਕੇਦਾਰ ਵੱਲੋਂ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਖੁਦ ਇਹ ਮਾਮਲਾ ਟੇਕ ਓਵਰ ਕਰਕੇ ਇਹਨਾਂ ਨੂੰ ਬਣਦੀ ਸੈਲਰੀ ਦੇ ਦਿੱਤੀ ਗਈ ਹੈ ਤੇ ਸਾਰੇ ਵਰਕਰ ਹੁਣ ਆਪਣੇ ਆਪਣੇ ਕੰਮ ਉੱਤੇ ਵਾਪਸ ਆ ਗਏ ਹਨ। ਉਹਨਾਂ ਨੇ ਆਸ਼ਵਾਸਨ ਦਿਲਵਾਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਦਿੱਕਤ ਇਹਨਾਂ ਨੂੰ ਫਿਰ ਤੋਂ ਨਹੀਂ ਆਵੇਗੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਰ ਜੀ, ਸਾਨੂੰ ਫਿਲਹਾਲ ਤਾਂ ਇਹਨੇ ਤਿੰਨ ਤਿੰਨ ਮਹੀਨੇ ਹੋ ਗਏ ਜੀ, ਸਾਢੇ ਤਿੰਨ ਮਹੀਨੇ ਹੋ ਚੱਲੇ ਜੀ, ਸਾਨੂੰ ਪੇਮੈਂਟ ਨਹੀਂ ਦਿਆ ਕਰਦੀ ਜੀ। ਇਹ। ਸਾਡਾ ਦੋ ਸਾਲ ਦਾ ਏਰੀਅਲ ਹੈ, ਉਹਦਾ ਇਹਨਾਂ ਨੇ ਕੋਈ ਗੁੱਲ ਹੀ ਕੀਤਾ ਵਾ ਜੀ। ਸਾਨੂੰ ਏਰੀਆ ਨੂੰ ਪੁੱਛਣ ਜਾਈਏ, ਮਿਲ ਜੂਗਾ ਜੀ, ਦ- ਦੇਵਾਂਗੇ, ਮਹੀਨਾ ਰੁਕ ਜਾਓ, ਪੰਦਰਾਂ ਦਿਨ ਰੁਕ ਜਾਓ, ਏਦਾਂ ਕਹੀ ਜਾਂਦੀ ਜੀ। ਨੌਵੇਂ ਮਹੀਨੇ ਦਸ ਦਿਨ ਦੀ ਪੇਮੈਂਟ ਉਹ ਖਾ ਗਏ ਹੋਏ ਆ ਜੀ ਸਾਡੀ ਇਹ। ਅਸੀਂ ਤਾਂ ਏਦਾਂ ਹੀ ਜਾਵਾਂਗੇ ਸਰ, ਜਦ ਸਾਨੂੰ ਮਿਲੀ ਨਹੀਂ ਹੈ ਤਾਂ ਖਾਧੀ ਵੀ ਇਹਨਾਂ ਨੇ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਦਸੰਬਰ ਦੀ ਹੈ, ਜਨਵਰੀ ਦੀ ਹੈ ਜੀ।
ਕਹਿੰਦੇ ਕਿ
ਜਦ ਸਰ ਇਹਨਾਂ ਕੋਲ ਜਾਈਏ ਨਾ ਜੀ, ਤੇ ਅੱਗੇ ਸਾਨੂੰ ਇਹ ਧਮਕੀਆਂ ਦਿੰਦੇ ਤੁਸੀਂ ਲੀਡਰ ਬਣ ਗਏ ਵੇ, ਅਸੀਂ ਕੱਢ ਦੇਵਾਂਗੇ ਬਾਹਰ, ਤੁਹਾਨੂੰ ਉਹ ਕਰ ਦਿਆਂਗੇ। ਸਾਡੀ ਕੋਈ ਨਹੀਂ ਸੁਣਦਾ ਜੀ ਇੱਥੇ।
ਕੰਮ ਤੇ ਕੱਢ ਦਿੰਦੇ ਆ ਇਹ
ਕੰਮ ਤੇ ਕੱਢ ਦਿੰਦੇ ਆ ਜੀ। ਹੁਣ ਮੰਨ ਲਓ ਅਸੀਂ ਅੱਜ ਜਿਹੜੇ ਉਹਨਾਂ ਦੇ ਨਿਗਾਹ ਤੇ ਚੜ੍ਹ ਕੇ ਜਾਣਾ ਜੀ, ਸਵੇਰੇ ਉਹਨਾਂ ਨੂੰ ਗੇਟ ਨਹੀਂ ਉਹਨਾਂ ਨੇ ਵੜਨ ਦੇਣਾ ਜੀ। ਠੀਕ ਹੈ ਜੀ, ਉਹਨਾਂ ਦੀ ਨੋ ਐਂਟਰੀ ਹੈ ਜੀ।
ਫੇਰ ਆ ਜਾਂਗੇ ਤੁਹਾਡੇ ਕੋਲ।
ਠੀਕ ਹੈ ਜੀ, ਉਹਨਾਂ ਨੂੰ ਗੇਟ ਨਹੀਂ ਉਹਨਾਂ ਨੇ ਵੜਨ ਦੇਣਾ ਜਿਹੜੇ ਇਹਨਾਂ ਦੀ ਨਿਗਾਹ 'ਚ ਚੜ੍ਹ ਗਏ ਵੀ ਜੀ ਅੱਜ। ਠੀਕ ਹੈ ਜੀ, ਸਾਨੂੰ ਸਰ ਇੱਕ ਰਿਕੁਐਸਟ ਹੈ ਸਾਡੀ, ਢਾਈ ਮਹੀਨੇ ਦੀ ਪੇਮੈਂਟ ਦਵਾ ਦਿਓ ਜੀ ਕਲੀਅਰ। ਇਹ ਫਰਵਰੀ ਚੱਲਿਆ ਵਾ, ਚਲੋ ਇਹਦੀ ਤਾਂ ਮਾਰਚ ਵਿੱਚ ਮਿਲੂਗੀ। ਠੀਕ ਹੈ, ਸਾਡਾ ਏਰੀਅਲ ਦਾ ਦੱਸ ਦਿਓ ਸਾਨੂੰ ਕਦੋਂ ਦੇਣਾ ਚਾਹੁੰਦੇ।
ਰਾਸ਼ਨ ਵਾਲੇ ਨੇ ਵੀ ਕਿਆ ਨਾਮ ਆਪਣਾ ਕਮਰੇ ਕਿਰਾਇਆ ਕਹਿੰਦਾ ਤੁਹਾਡਾ, ਮੈਂ ਕੱਲ ਹੀ ਕਿਹਾ ਕਿ ਮੈਨੂੰ ਕਹਿੰਦੇ ਸਾਨੂੰ ਤਨਖਾਹ ਪੈ ਜਾਣੀ ਹੈ। ਮੈਂ ਉਹਨੂੰ ਕਹਤਾ ਮੈਂ ਸਰ ਅੱਜ ਤਨਖਾਹ ਪੈ ਜਾਣੀ ਸਾਹਿਬ ਨੂੰ, ਕੱਲ ਤੁਹਾਨੂੰ ਮਿਲ ਜਾਣੀ ਹੈ। ਆਹ ਹੈ ਨਹੀਂ ਤਨਖਾਹ ਪਈ। ਫਿਰ ਅੱਜ ਫਿਰ ਮੈਨੂੰ ਕਹਿੰਦੇ ਤੁਹਾਡੇ ਤਨਖਾਹ ਪੈਂਦੀ ਕਿ ਨਹੀਂ ਪੈਂਦੀ, ਮੈਨੂੰ ਕਮਰੇ ਦਾ ਕਿਰਾਇਆ ਦਿਓ। ਸਰ ਉਹਨੂੰ ਅੱਜ ਮੈਂ ਕਿਹਾ ਜੋ ਅੱਜ ਦੇ ਦੇਣੇ ਸ਼ਾਮ ਤੱਕ, ਆਪ ਦੇਖੋ ਸਰ ਪੈਂਦੀ ਕਿ ਅਗਰ ਪੈ ਗਈ ਤਨਖਾਹ ਤਾਂ ਫਿਰ ਸ਼ਾਮ ਨੂੰ ਦੇ ਦੂੰਗਾ, ਨਹੀਂ ਫਿਰ ਗਾਲਾਂ ਸੁਣੂਗੇ ਕੱਲ ਸਵੇਰੇ ਨੂੰ।
ਕਿੰਨੇ ਟਾਈਮ ਤੋਂ ਤੁਹਾਨੂੰ ਤਨਖਾਹ ਨਹੀਂ ਮਿਲੀਆਂ?
ਸਰ ਤਿੰਨ ਮਹੀਨੇ ਤਾਂ ਹੋ ਗਏ ਵੀ।
ਫਿਰ ਗੁਜ਼ਾਰਾ ਕਿਵੇਂ ਚੱਲਦਾ
ਸਰ ਗੁਜ਼ਾਰਾ ਕਿਆ ਕਰੀਏ ਹੁਣ, ਕਿਸੇ ਪੈਸੇ ਲੈ ਲੈ ਕੇ ਖੜਾ ਖਾਈਦਾ, ਫਿਰ ਲਈਦਾ ਕਿਸੇ ਤੋਂ ਉਧਾਰ ਫੜੀ ਹੋਵੇ।
ਟੋਟਲ ਤੇਰੀ ਹੈਗੀ ਪੈਂਡਿੰਗ ਪੇਮੈਂਟ ਕਿੰਨੀ ਪਈ ਹੈ?
ਸਰ ਤਿੰਨ ਮਹੀਨੇ ਦੀ ਹੈਗੀ ਆ, ਦੋ ਮਹੀਨੇ ਦਸੰਬਰ ਦ- ਜਨਵਰੀ ਦੀ ਤੇ ਉਹ ਦਸ ਦਿਨ ਪਿਛਲੀ ਹੈ।
ਸੈਲਰੀ ਹੈ ਤੁਹਾਡੀ?
ਸਰ ਅੱਠ ਹਜ਼ਾਰ ਰੁਪਏ ਬਣਦੀ ਹੈ।
ਮਸਲਾ ਇੱਥੇ ਦਿਹਾੜੀ ਦਾ ਹੀ ਵਾਲਾ ਅਹ, ਦਿਹਾੜੀ ਲੱਗਦੀ ਹੈ, ਪੈਸੇ ਨਹੀਂ ਮਿਲਦੇ ਹੈਗੇ।
ਈਐਸਆਈ ਤੋਂ ਜਸਤੀ ਕੀ?
ਈਐਸਆਈ ਕੱਟਦੇ ਆ ਸੌ ਰੁਪਇਆ ਮਹੀਨਾ। ਮੇਰਾ ਸਾਲ ਹੋ ਗਿਆ ਮੈਡੀਕਲ ਬਿੱਲ ਤੇ। ਮੇਰੀ ਘਰ ਵਾਲੀ ਬਿਮਾਰ ਹੈ, ਘਰ ਵਾਲੀ ਮੇਰੀ ਬਿਮਾਰ ਹੈ, ਮੈਂ ਉਹਦਾ ਆਪਰੇਸ਼ਨ ਕਰਨਾ ਸੀਗਾ ਤੇ ਠੇਕੇਦਾਰ ਕਹਿੰਦਾ ਵੀਹ ਹਜ਼ਾਰ ਰੁਪਏ ਮੇਰੇ ਤੋਂ ਲੈ ਲਈ। ਵੀਹ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਫਿਰ ਕਹਿੰਦਾ ਵੀ ਉੱਥੇ ਸ਼- ਮੈਂ ਉਹ ਮੈਂ ਮਤਲਬ ਮੈਡੀਕਲ ਬਣਵਾ ਕੇ ਲਿਆਓ ਤੇ ਫਿਰ ਉਹਦੇ ਐਸਟੀਮੇਟ ਬਣਵਾ ਕੇ ਲਿਆ ਵੀਹ ਹਜ਼ਾਰ ਦਾ, ਤੇ ਉਹ ਇਹਨਾਂ ਨੂੰ ਠੇਕੇਦਾਰ ਨੂੰ ਮੈਂ WhatsApp ਕੀਤਾ ਤੇ ਉਹ ਮ- ਮੇਰੀ ਘਰ ਵਾਲੀ ਉਹਦਾ ਆਪਰੇਸ਼ਨ ਹੋਣਾ ਉਹਦਾ।
ਕਾਰਡ ਬਣੇ ਵੇ ਆ ਤੁਹਾਡੇ?
ਕਾਰਡ ਬਣੇ ਈ ਐਸ I ਦੇ ਬਣੇ ਵੇ, ਕਿਸੇ ਨੂੰ ਵੀ ਨਹੀਂ ਦਿੱਤਾ ਹੀ ਨਹੀਂ ਸਾਨੂੰ। ਮਤਲਬ ਇੱਕ ਦਸੰਬਰ ਦੀ ਹੈ ਜੀ ਤੇ ਜਨਵਰੀ ਦੀ ਤੇਈਆਂ ਦਿਨਾਂ ਦੀ ਹੈ ਤੇ ਨੌਵੇਂ ਮਹੀਨੇ ਦੇ ਦਸ ਦਿਨ ਦੇ ਹੈ ਤੇ ਏਰੀਅਲ ਹੈ ਜੀ ਸਾਡਾ।
ਇਹ ਕੀ ਚੱਕਰ ਹੈ, ਦਸ ਦਿਨ ਦੇ, ਤੇਈ ਦਿਨ, ਇਹ ਕੀ ਹਿਸਾਬ ਹੈ?
ਸਹੀ ਸਾਨੂੰ ਨਹੀਂ ਕੋਈ ਏਦਾਂ ਹੀ ਰੱਖ ਲੈਂਦੇ ਜੀ।
ਇਹ ਸਾਨੂੰ ਕੋਈ ਪਤਾ ਨਹੀਂ ਜੀ, ਏਦਾਂ ਹੀ ਰੱਖਦੇ ਆ ਜੀ।
ਸਤੰਬਰ ਮਹੀਨੇ ਦੀ ਜਾਣੀ ਕਿ ਪੂਰੀ ਮਹੀਨੇ ਦੀ ਤਨਖਾਹ ਕਦੇ ਮਿਲਦੀ ਤੁਹਾਨੂੰ?
ਹਾਈ।
ਕੱਟ ਕੱਟ ਕੇ ਤਨਖਾਹ ਮਿਲਦੀ ਕਿ ਪੂਰੀ ਮਹੀਨੇ ਦੀ ਮਿਲਦੀ ਹੈ?
ਸਾਨੂੰ ਕੱਟ ਕਰ ਦੋ ਹਜ਼ਾਰ ਲੈ ਲਓ, ਪੰਜ ਤਿੰਨ ਹਜ਼ਾਰ ਲੈ ਲਓ, ਪੰਜ ਸੌ ਲੈ ਲਓ, ਕੋਈ ਗੁਜ਼ਾਰਾ ਨਹੀਂ ਹੁੰਦਾ। ਮੈਂ ਵੀ ਕਿਰਾਏ ਤੇ ਰਹਿੰਦਾ ਜੀ। ਸਾਡੀ ਪੇਮੈਂਟ ਮਿਲ ਜਾਵੇ ਦਸੰਬਰ ਮਹੀਨੇ ਦੀ ਔਰ ਜਨਵਰੀ ਮਹੀਨੇ ਦਸ ਦਿਨਾਂ ਦੇ ਪੈਸੇ ਮਿਲ ਜਾਣ, ਏਰੀਅਲ ਮਿਲ ਜਾਏ, ਬਸ ਅਸੀਂ ਉਹ ਕੰਮ ਤੇ ਚੱਲ ਜਾਵਾਂਗੇ।
ਇਸ ਕਰਕੇ ਇਸ ਗੱਲ ਦੀ ਜ਼ਰੂਰਤ ਪੈ ਗਈ ਹੈ, ਜਿਹੜੇ ਸਾਡੇ ਵਰਕਰ ਹੈ ਨਾ, ਇੱਥੇ ਪਿੰਡਾਂ ਦੇ ਲੋਕ ਲੱਗੇ ਹੋਏ ਹੈ, ਉਹਦਾ ਸ਼ੋਸ਼ਣ ਬਹੁਤ ਹੋ ਰਿਹਾ ਹੈ। ਨੰਬਰ ਇੱਕ ਤੇ ਜਿਹੜੇ ਇਹਨਾਂ ਨੇ ਇਹ ਵਰਕਰਾਂ ਨੂੰ ਇਹਨਾਂ ਨੇ ਸ਼ੋਸ਼ਿਤ ਇਸ ਕਰਕੇ ਕਰਦੇ ਹੈ ਕਿ ਥੋੜ੍ਹੀ ਥੋੜ੍ਹੀ ਤਨਖਾਹ ਦੇ ਕੇ, ਅੱਠ ਅੱਠ ਸੱਤ ਸੱਤ ਹਜ਼ਾਰ ਰੁਪਇਆ ਦੇ ਕੇ ਇਹਨਾਂ ਦੀ ਅ, ਸ਼ੋਸ਼ਣ ਹੋ ਰਿਹਾ ਹੈ। ਜਿਹੜੇ ਅ, ਜ਼ਿਆਦਾ ਤਨਖਾਹ ਵਾਲੇ ਵਰਕਰ ਸੀ, ਇਹਨਾਂ ਨੇ ਅਮ, ਸੇ ਕਿਨਾਰੇ ਕਰ ਦਿੱਤੇ ਆ, ਕੱਢ ਦਿੱਤੇ ਹੈ। ਤੇ ਹੁਣ ਇਹਨਾਂ ਦੇ ਨੌਵੇਂ ਮਹੀਨੇ ਦੀ ਜਿਹੜੀ ਪੇਮੈਂਟ ਸੀਗੀ, ਉਹ ਦਸ ਦਿਨ ਦੀ ਉਹ ਰਹਿੰਦੀ ਹੈ ਤੇ ਦਸੰਬਰ ਦੀ ਪੇਮੈਂਟ ਰਹਿੰਦੀ ਹੈ, ਜਨਵਰੀ ਦੀ ਪੇਮੈਂਟ ਰਹਿੰਦੀ ਹੈ। ਫਰ ਫਰਵਰੀ ਹੈ ਜਿਹੜਾ ਅੱਗੇ ਅ, ਅੱਧਾ ਫਰਵਰੀ ਨਿਕਲ ਚੁੱਕਿਆ ਹੈ। ਇਸ ਕਰਕੇ ਅਸੀਂ ਇੱਥੇ ਗੇਟ ਦੇ ਮੂਹਰੇ ਖੜ੍ਹਨ ਦੀ ਸਾਨੂੰ ਜ਼ਰੂਰਤ ਪੈ ਗਈ ਹੈ।
ਵਾਲੀ ਸਾਹਿਬ, Punjab ਟੀਵੀ Prime ਤੋਂ rakeshrana ਗੱਲ ਕਰ ਰਿਹਾ ਜੀ। ਜਾਣਨਾ ਚਾਹੁੰਦੇ ਹਾਂ, ਅੱਜ ਜਿਹੜਾ ਮਾਮਲਾ ਸੀਗਾ, ਕੁਝ ਵਰਕਰ ਪ੍ਰਾਈਮੋ ਕੈਮੀਕਲ ਦੇ ਗੇਟ ਉੱਤੇ ਧਰਨਾ ਦੇ ਰਹੇ ਸੀਗੇ ਸੈਲਰੀ ਦੇ ਰਿਗਾਰਡਿੰਗ, ਕੀ ਮਾਮਲਾ ਸੀਗਾ? ਮਾੜੀ ਜਿਹੀ ਜਾਣਕਾਰੀ ਦੇ ਦਿਓ ਸਾਡੇ ਦਰਸ਼ਕਾਂ ਨੂੰ।
ਅੱਜ ਦਾ ਜਿਹੜਾ ਇਸ਼ੂ ਸੀਗਾ, ਜਿਹੜਾ ਗੇਟ ਦੇ ਉੱਪਰ ਲੋਕ ਅਹ, ਖੜੇ ਹੋਏ ਸੀ ਸਾਡੇ ਵਰਕਰ, ਐਕਚੁਅਲੀ ਉਹ ਕੰਟਰੈਕਟ ਲੇਬਰ ਹੈ, ਅਸੀਂ ਕੰਟਰੈਕਟਰ ਦੇ ਥਰੂ ਲੈਂਦੇ ਆ। ਇਹ ਇਹ ਪ੍ਰਾਈਮੋ ਕੈਮੀਕਲ ਦੇ ਡਾਇਰੈਕਟ ਵਰਕਰ ਨਹੀਂ ਸੀਗੇ, ਇਹ ਕੰਟਰੈਕਟਰ ਦੇ ਥਰੂ ਮੈਨ ਪਾਵਰ ਸਪਲਾਈ ਹੁੰਦੀ ਹੈ ਤੇ ਕੰਟਰੈਕਟਰ ਦੇ ਨਾਲ ਉਹਨਾਂ ਦਾ ਇਸ਼ੂ ਸੀਗਾ। ਕੰਟਰੈਕਟਰ ਨੇ ਇਹਨਾਂ ਨੂੰ ਪੇਮੈਂਟ ਨਹੀਂ ਕੀਤੀ ਪਿਛਲੇ ਕਿਸੇ ਟਾਈਮ ਦੀ, ਪਿਛਲੇ ਕੁਝ ਟਾਈਮ ਦੀ, ਤੇ ਇਸ ਕਰਕੇ ਬੰਦੇ ਅਹ, ਖੜੇ ਹੋਏ ਸੀਗੇ। ਬਾਕੀ ਇਹ ਹੈ ਕਿ ਸਾਡੀ ਮੈਨੇਜਮੈਂਟ ਨੇ ਇਮੀਡੀਏਟਲੀ ਇੰਟਰਵੀਨ ਕਰਕੇ ਇਹਨਾਂ ਦੀ ਜਿਹੜੀ ਬਣਦੀ ਪੇਮੈਂਟ ਸੀਗੀ, ਉਹ ਪੇਮੈਂਟ ਇਹਨਾਂ ਨੂੰ ਪਵਾਤੀ ਹੈਗੀ ਹੈ ਔਰ ਇਹਨਾਂ ਨੂੰ ਮਿਲ ਵੀ ਗਈ ਹੈ ਹੁਣ ਤੱਕ। ਉਹ ਤੋਂ ਬਾਅਦ ਇਹ ਬੰਦੇ ਆਪਣੇ ਕੰਮ ਤੇ ਵੀ ਪਹੁੰਚ ਗਏ ਨੇ।
ਵਾਲੀ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਫਿਰ ਤੋਂ ਨਹੀਂ ਕਰਨਾ ਪਏਗਾ ਇਹਨਾਂ ਨੂੰ?
ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਐਜ਼ ਏ ਮੈਨੇਜਮੈਂਟ ਆਪਾਂ ਟੇਕ ਕੇਅਰ ਕਰਾਂਗੇ ਵੀ ਇਹੋ ਜਿਹਾ ਇਸ਼ੂ ਦੁਬਾਰਾ ਕਿਤੇ ਕ੍ਰੀਏਟ ਨਾ ਹੋਵੇ।
ਤੇ ਹੁਣ ਸਾਰੇ ਵਰਕਰ ਹੈ ਆਪਣੇ ਆਪਣੇ ਕੰਮ ਤੇ ਚਲੇ ਗਏ ਨੇ ਜੀ?
ਹਾਂਜੀ ਹਾਂਜੀ, ਸਾਰੇ ਵਰਕਰ ਆਪਣੇ ਕੰਮ ਤੇ ਚਲੇ ਗਏ।
ਠੀਕ ਹੈ ਜੀ। ਵਾਲੀ ਸਾਹਿਬ, Punjab Tv Prime ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you.